ਹੈਲੋ, ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਵੀ ਸਾਰੇ ਠੀਕ ਹੋਵੋਗੇ ਤੇ ਵਾਹਿਗੁਰੂ ਦੀ ਮਿਹਰ ਸਦਕਾ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਕਾਟਨ ਦੇ ਸੂਟਾਂ ਦੀ ਵੀਡੀਓ, ਜੋ ਕਿ ਮੈਂ ਖੁਦ ਵਾਸਤੇ ਰੈਡੀ ਕਰਵਾਏ ਨੇ, ਤੇ ਤੁਸੀਂ ਵੀ ਉੱਦਾਂ ਦੇ ਸੂਟ ਸਾਡੇ ਤੋਂ ਬਾਏ ਵੀ ਕਰ ਸਕਦੇ ਹੋ। ਜੇ ਤੁਸੀਂ ਸਟਿਚਿੰਗ ਵੀ ਸਾਡੇ ਤੋਂ ਕਰਵਾਉਣੀ ਆ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਤੇ ਕਾਟਨ ਦੇ ਸੂਟ ਕਰਵਾਏ ਨੇ ਜੀ, ਤੇ ਆਪਾਂ ਬਹੁਤਾ ਟਾਈਮ ਨਾ ਲੈਂਦੇ ਹੋਏ ਤੁਹਾਨੂੰ ਸੂਟ ਦਿਖਾਉਣਾ ਸ਼ੁਰੂ ਕਰਦੇ ਹਾਂ ਜੀ। ਆਪਾਂ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਤੁਸੀਂ ਜਾ ਕੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਆਪਾਂ ਤੁਹਾਡੇ ਵਾਸਤੇ ਸੂਟਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਵੀਡੀਓ ਲੇਟ ਹੋਣ ਦਾ ਕਾਰਨ ਕੀ ਹੈ ਜੀ, ਮੇਰੇ ਮੋਢੇ ਵਿੱਚ ਦਰਦ ਰਹਿੰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਮੈਂ ਵੀਡੀਓ ਅਪਲੋਡ ਕੀਤੀ ਹੋਈ ਹੈ, ਉਹਦੇ ਕਰਕੇ ਆਪਾਂ ਜ਼ਿਆਦਾ ਵੀਡੀਓ ਬਣਾ ਨਹੀਂ ਪਾਏ। ਤੇ ਕੋਸ਼ਿਸ਼ ਕਰਾਂਗੇ ਵੀ ਇੱਕ ਹਫਤੇ 'ਚ ਆਪਾਂ ਦੋ ਵੀਡੀਓ ਤੁਹਾਡੇ ਵਾਸਤੇ ਜ਼ਰੂਰ ਅਪਲੋਡ ਕਰਿਆ ਕਰਾਂਗੇ, ਲੌਂਗ ਵੀਡੀਓ। ਸ਼ਾਰਟ ਵੀਡੀਓ ਆਪਣੀ ਇੱਦਾਂ ਹੀ ਡੇਲੀ ਆਉਂਦੀ ਰਹਿਣਗੇ ਜੀ। ਠੀਕ ਹੈ ਜੀ, ਚਲੋ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਸੂਟ। ਇਹ ਹੈ ਜੀ ਕਾਟਨ ਦਾ ਸੂਟ, ਤੇ ਸਲਵਾਰ ਹੈਗੀ ਇਹਦੇ ਨਾਲ ਸਟੇਟ ਰੱਖੀ ਹੈ ਆਪਾਂ ਨੇ, ਕਿਉਂਕਿ ਗਰਮੀ ਦੇ ਵਿੱਚ ਸੋਹਣੀਆਂ ਲੱਗਦੀਆਂ ਨੇ ਇਹ ਪਾਈਆਂ ਹੋਈਆਂ। ਤੇ ਵਾਸ਼ ਕਰਕੇ ਸਟਿਚ ਕਰਵਾਇਆ ਸੂਟ ਇਹ। ਇਹਨੂੰ ਮੈਂ ਰੱਖਿਆ ਬਿਲਕੁਲ ਸਿੰਪਲ। ਪਹਿਲਾਂ ਮੈਂ ਸੋਚਦੀ ਸੀ ਵੀ ਕੋਈ ਇਹਦੇ ਉੱਪਰ ਉਹ, ਜਦੋਂ ਮੈਂ ਤੁਹਾਨੂੰ ਕਟਿੰਗ ਦਿਖਾਈ ਸੀ, ਉਸ ਤੋਂ ਬਾਅਦ ਮੈਂ ਇਹ ਪੰਦਰਾਂ ਵੀਹ ਦਿਨਾਂ ਬਾਅਦ ਸਟਿਚ ਕੀਤਾ, ਕਿਉਂਕਿ ਮੇਰੇ ਮੋਢੇ 'ਚ ਬਾਹਲੀ ਜ਼ਿਆਦਾ ਪੇਨ ਹੋਣ ਲੱਗ ਗਈ ਸੀ। ਇਹ ਦੇਖੋ ਤੁਸੀਂ, ਬਸ ਚੌਕ ਤੇ ਬਾਹਾਂ 'ਤੇ ਆਪਾਂ ਲੈਸ ਦਿੱਤੀ ਹੈ ਇਹਦੇ, ਕਿਉਂਕਿ ਸਿੰਪਲ ਸੋਬਰ ਜਿਹਾ ਹੀ ਉਹ ਕੀਤਾ। ਡਾਕਟਰ ਨੇ ਬੰਦ ਕਰਤਾ ਸੀ ਮਸ਼ੀਨ ਦਾ ਕੰਮ ਵੀ, ਪਰ ਇਹ ਔਖਾ ਸੌਖਾ ਮੈਂ ਸੂਟ ਰੈਡੀ ਕਰ ਲਿਆ ਜੀ। ਦੇਖੋ, ਤੇ ਤੁਸੀਂ ਵੀ ਇੱਦਾਂ ਦੇ ਸੂਟ ਸਾਡੇ ਤੋਂ ਬਾਏ ਕਰ ਸਕਦੇ ਹੋ। ਤੇ ਇਹ ਹੈਗਾ ਜੀ ਬਰਬਰੀ ਦਾ ਦੁਪੱਟਾ ਇਹਦੇ ਨਾਲ। ਇੱਦਾਂ ਮੈਂ ਇੱਕੋ ਕਲਰ ਦਾ ਦੁਪੱਟਾ ਬਣਵਾਇਆ, ਕਿਉਂਕਿ ਟਾਈ ਐਂਡ ਡਾਈ ਦੇ ਦੁਪੱਟੇ ਮੇਰੇ ਕੋਲ ਬਹੁਤ ਹੋ ਗਏ। ਤੁਸੀਂ ਟਾਈ ਐਂਡ ਡਾਈ ਦਾ ਵੀ ਰੱਖ ਸਕਦੇ ਹੋ। ਠੀਕ ਆ ਜੀ। ਇਹ ਸੂਟ ਦਾ ਪ੍ਰਾਈਜ਼ ਹੈਗਾ ਜੀ ਤੇਰਾਂ ਸੌ ਰੁਪਏ ਵਿਦਆਊਟ ਦੁਪੱਟਾ। ਠੀਕ ਹੈ ਜੀ। ਜੇ ਦੁਪੱਟਾ ਤੁਸੀਂ ਸਾਡੇ ਤੋਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਦੁਪੱਟਾ ਵੀ ਲੈ ਸਕਦੇ ਹੋ, ਪਰ ਦੁਪੱਟੇ ਕਈ ਵਾਰੀ ਆਪਣੇ ਕੋਲ ਪਏ ਹੁੰਦੇ ਨੇ, ਆਪਾਂ ਰੀਡਾਈ ਕਰਵਾ ਸਕਦੇ ਹਾਂ। ਠੀਕ ਹੈ ਜੀ। ਹੁਣ ਦਿਖਾਉਂਦੇ ਹਾਂ ਤੁਹਾਨੂੰ ਇਹ ਤੋਂ ਅਗਲਾ ਸੂਟ। ਇਹ ਸੂਟ ਦੇਖੋ ਜੀ, ਇਹ ਵੀ ਪ੍ਰਿੰਟਡ ਆ। ਮੈਨੂੰ ਪ੍ਰਿੰਟਡ ਸੂਟ ਬਹੁਤ ਸੋਹਣੇ ਲੱਗਦੇ ਆ। ਇਹਦੇ ਨਾਲ ਵੀ ਆਪਾਂ ਰੱਖੀ ਹੈ ਜੀ ਸਟੇਟ ਸਲਵਾਰ, ਤੇ ਐਦਾਂ ਆਪਾਂ ਇਹਨੂੰ ਸੈਂਟਰ ਪੈਨਲ ਦੇ ਕੇ ਰੈਡੀ ਕੀਤਾ। ਸਟਿਚਿੰਗ ਤੁਸੀਂ ਦੇਖ ਸਕਦੇ ਹੋ, ਫਿਨਿਸ਼ਿੰਗ ਦੇਖ ਲਓ ਤੁਸੀਂ। ਠੀਕ ਹੈ ਜੀ।
ਤੇ ਵੀਡੀਓ ਮੈਨੂੰ ਲੱਗਦਾ ਲੰਬੀ ਹੋ ਜੂਗੀ, ਨਹੀਂ ਤਾਂ ਮੈਂ ਤੁਹਾਨੂੰ ਵੇਅਰ ਕਰਕੇ ਵੀ ਦਿਖਾ ਦੂੰਗੀ, ਪਰ ਤੁਸੀਂ ਟੈਨਸ਼ਨ ਨਾ ਲਿਓ ਕਿਉਂਕਿ ਤੁਸੀਂ ਵੇਅਰ ਕੀਤਾ ਹੋਇਆ ਮੇਰੇ ਵੀਡੀਓ 'ਚ ਦੇਖ ਹੀ ਲਓਗੇ। ਇਹ ਦੇਖੋ ਜੀ, ਗਲੇ 'ਤੇ ਆਪਾਂ ਲੈਸ ਨੂੰ ਜੁਆਇੰਟ ਕਰਕੇ ਆਪਾਂ ਇਹਨੂੰ ਬਟਨ ਦੇ ਦਿੱਤੇ ਨੇ ਤੇ ਬੜਾ ਸੋਹਣਾ ਸੋਬਰ ਜੀ ਲੁੱਕ ਦਾ ਸੂਟ ਰੈਡੀ ਹੋ ਗਿਆ। ਜ਼ਰੂਰੀ ਨਹੀਂ ਆਪਾਂ ਵੀ ਮਹਿੰਗੇ ਮਹਿੰਗੇ ਸੂਟ ਹੀ ਬਣਾਉਣੇ ਨੇ। ਤੇ ਇਹਦਾ ਪ੍ਰਾਈਜ਼ ਵੀ ਤੇਰਾਂ ਸੌ ਹੈ ਜੀ। ਰੀਵਾ ਬ੍ਰੈਂਡ ਦੇ ਦੋਨੋਂ ਸੂਟ ਰੀਵਾ ਬ੍ਰੈਂਡ ਦੇ ਨੇ। ਤੇ ਇਹਦੇ ਨਾਲ ਦੇ ਮੈਂ ਕਾਫੀ ਸੂਟ ਨੇ ਜਿਹੜੇ ਹੰਢਾਏ ਨੇ, ਨਾ ਇਹਨਾਂ ਦਾ ਕਲਰ ਜਾਂਦਾ ਤੇ ਜਮਾਂ ਹੀ ਸੋਫਟ ਹੋ ਜਾਂਦੇ ਨੇ, ਜ਼ਿਆਦਾ ਇਹਨਾਂ ਨੂੰ ਪ੍ਰੈਸ ਕਰਨ ਦੀ ਵੀ ਜ਼ਰੂਰਤ ਨਹੀਂ ਪੈਂਦੀ। ਤੇ ਇਹਦੇ ਨਾਲ ਵੀ ਦੁਪੱਟਾ ਆਪਾਂ ਨੇ ਬਰਬਰੀ ਦਾ ਹੀ ਰੱਖਿਆ। ਦੇਖੋ ਕਿੰਨੇ ਸੋਹਣੇ ਲੱਗਦੇ ਨੇ। ਹੁਣ ਸੂਟ ਤਾਂ ਹੈਗਾ ਦੇਖੋ ਬਿਲਕੁਲ ਇਹ ਸੋਬਰ ਜਿਹਾ ਕਲਰ ਆ, ਜ਼ਿਆਦਾ ਡਾਰਕ ਨਹੀਂ ਹੈਗਾ, ਪਰ ਇਹਨੂੰ ਆਪਾਂ ਲੈਸ ਡਾਰਕ ਦੇਤੀ, ਚੁੰਨੀ ਡਾਰਕ ਲੈ ਲਈ, ਇੱਦਾਂ ਤੁਸੀਂ ਸੂਟ ਨੂੰ ਡਾਰਕ ਬਣਾ ਸਕਦੇ ਹੋ। ਠੀਕ ਹੈ ਜੀ। ਇਹਦੇ ਨਾਲ ਵੀ ਪਹਿਲਾਂ ਮੈਂ ਸੋਚਦੀ ਸੀ ਵੀ ਚੱਲ ਕੰਟਰਾਸਟ ਲੈ ਲੂੰਗੀ, ਪਰ ਮੈਂ ਸੋਚਿਆ ਮੈਂ ਕਿਹਾ ਵੀ ਇਹਦੇ ਨਾਲ ਆਪਾਂ ਨਾਲ ਦਾ ਦੁਪੱਟਾ ਰੈਡੀ ਕਰਵਾਵਾਂਗੇ, ਇਹਨੂੰ ਆਪਾਂ ਕੰਟਰਾਸਟ ਸੂਟ ਬਣਾ ਲਿਆ। ਤੁਸੀਂ ਵੀ ਇੱਦਾਂ ਆਪਣੇ ਸੂਟਾਂ ਦੀ ਲੁੱਕ ਜਾਣੀ ਵਧੀਆ ਰੱਖ ਸਕਦੇ ਹੋ। ਜ਼ਰੂਰੀ ਨਹੀਂ ਤੁਸੀਂ ਸੂਟ ਬਾਈ ਕਰਨੇ ਨੇ, ਤੁਸੀਂ ਆਪਣਾ ਸਟਿਚਿੰਗ ਪੈਟਰਨ ਤੁਸੀਂ ਦੇਖ ਸਕਦੇ ਹੋ, ਆਈਡੀਆ ਲੈ ਸਕਦੇ ਹੋ, ਤੁਸੀਂ ਆਪਣੇ ਟੇਲਰ ਤੋਂ ਇੱਦਾਂ ਦੇ ਸੂਟ ਬਣਵਾ ਸਕਦੇ ਹੋ। ਠੀਕ ਹੈ ਜੀ। ਤੇ ਸਲਵਾਰ ਦੇਖ ਲਓ ਤੁਸੀਂ, ਸਟੇਟ ਹੀ ਆ। ਜਿਹੜੀਆਂ ਭੈਣਾਂ ਕਈ ਨੇ ਅੱਜ ਵੀ ਭਾਰੀ ਸਲਵਾਰਾਂ ਪਾਉਂਦੀਆਂ ਨੇ, ਤੇ ਜਿਵੇਂ ਦਾ ਤੁਹਾਡਾ ਜਾਣੀ ਹੈਗਾ ਉਹ ਤੁਸੀਂ ਉਵੇਂ ਬਣਵਾ ਸਕਦੇ ਹੋ, ਪਰ ਮੈਨੂੰ ਗਰਮੀਆਂ 'ਚ ਸਟਿਚਿੰਗ ਸਟੇਟ ਸਲਵਾਰਾਂ ਪਾਉਣੀਆਂ ਜ਼ਿਆਦਾ ਵਧੀਆ ਲੱਗਦੀਆਂ ਨੇ। ਠੀਕ ਹੈ ਜੀ। ਇਹਦੇ ਨਾਲ ਦੀ ਆਪਾਂ ਚੁੰਨੀ ਹਜੇ ਡਾਈ ਕਰਵਾਉਣੀ ਆ। ਇਹ ਮੈਂ ਸੋਚਦੀ ਹਾਂ ਸ਼ਾਇਦ ਮੈਂ ਟਾਈ ਐਂਡ ਡਾਈ ਬਣਵਾ ਲਵਾਂ, ਕਿਉਂਕਿ ਇਹ ਸੂਟ ਦਾ ਕਲਰ ਵੀ ਥੋੜ੍ਹਾ ਜਿਹਾ ਲਾਈਟ ਆ। ਇਹਦੀ ਸਲਵਾਰ ਵੀ ਸਟੇਟ ਹੀ ਰੱਖੀ ਆ ਆਪਾਂ। ਇਹ ਦੇਖੋ, ਇਹਦਾ ਮੈਨੂੰ ਪ੍ਰਿੰਟ ਨਹੀਂ ਓਨਾ ਪਸੰਦ ਸੀਗਾ, ਪਰ ਇਹਦਾ ਕੱਪੜਾ ਨਾ ਲੀਲਨ ਕਾਟਨ ਦਾ, ਜਦੋਂ ਮੈਂ ਇਹਨੂੰ ਕੱਪੜੇ ਨੂੰ ਹੱਥ ਲਾਇਆ ਮੈਨੂੰ ਐਂ ਲੱਗਿਆ ਵੀ ਚਲੋ ਇਹਨੂੰ ਤਾਂ ਜਿੱਦਾਂ ਮਰਜ਼ੀ ਬਣਵਾ ਲਾਂਗੇ ਆਪਾਂ, ਕਿਉਂਕਿ ਇਹਨੂੰ ਸਿਆਣੀ ਉਮਰ ਦੇ ਵੀ ਪਾ ਸਕਦੇ ਨੇ, ਜਿਵੇਂ ਆਪਣੀ ਮੰਮੀਆਂ ਦਾਦੀਆਂ ਪਾ ਸਕਦੀਆਂ ਨੇ, ਅਤੇ ਇਹਨੂੰ ਗਰਲਸ ਵੀ ਪਾ ਸਕਦੇ ਨੇ ਜਿਹੜੀਆਂ ਕਾਲਜ ਵਗੈਰਾ ਜਾਂਦੀਆਂ ਨੇ, ਅਤੇ ਜਿਹੜੀਆਂ ਮੇਰੇ ਵਰਗੀਆਂ ਭੈਣਾਂ ਨੇ ਉਹ ਤਾਂ ਇਹਨੂੰ ਪਾ ਹੀ ਸਕਦੀਆਂ ਨੇ। ਜੇ ਆਪਾਂ ਡਾਰਕ ਬਣਾਉਣਾ ਤਾਂ ਇਹਨੂੰ ਮੈਂ ਇੱਦਾਂ ਦੀ ਲੁੱਕ ਦਿੱਤੀ ਆ। ਇਹ ਦੇਖੋ ਜੀ, ਕੱਪੜਾ ਇੰਨਾ ਸੋਫਟ ਆ, ਇੰਨਾ ਜ਼ਿਆਦਾ ਸੋਫਟ ਆ, ਧੋ ਕੇ ਤਾਂ ਹੋਰ ਵੀ ਜਾਣੀ ਸੋਫਟ ਹੋ ਗਿਆ। ਆਪਾਂ ਦੋ ਲੈਸਾਂ ਦਾ ਯੂਜ਼ ਕੀਤਾ ਇਹਦੇ ਵਿੱਚ। ਤੇ ਇਹ ਦੇਖੋ ਜੀ, ਅੱਜ ਕੱਲ੍ਹ ਇਹ ਜਿਹੜਾ ਨੈਕ ਡਿਜ਼ਾਈਨ ਬੜਾ ਫੇਮਸ ਹੋਇਆ ਵਾ, ਮੈਂ ਸੋਚਿਆ ਆਪਾਂ ਵੀ ਬਣਾ ਲਈਏ। ਦੇਖੋ ਕਿੰਨਾ ਪਿਆਰਾ ਲੱਗਦਾ। ਤੇ ਹੋ ਸਕਿਆ ਤੁਹਾਨੂੰ ਵੀਅਰ ਕਰਕੇ ਵੀ ਦਿਖਾ ਦੇਵਾਂ, ਪਰ ਮੇਰੀ ਬਾਂਹ ਕਰਕੇ ਨਾ ਥੋੜ੍ਹਾ ਜਿਹਾ ਮੈਨੂੰ ਇਹਦੇ ਵਿੱਚ ਪ੍ਰੋਬਲਮ ਹੁੰਦੀ ਹੈ, ਜਦੋਂ ਆਪਾਂ ਕਮੀਜ਼ ਚੇਂਜ ਕਰਦੇ ਹਾਂ ਤਾਂ ਮੈਨੂੰ ਬਹੁਤ ਔਖਾ ਲੱਗਦਾ ਹੈ।
ਦੇਖੋ, ਤੁਸੀਂ ਇਦਾਂ ਦੇ ਸੂਟ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਇਹ ਲੀਲਨ ਕਾਟਨ ਦਾ ਸੂਟ ਹੈ, ਇਹਦਾ ਪ੍ਰਾਈਸ ਹੈਗਾ ਜੀ ਪੰਦਰਾਂ ਸੌ ਰੁਪਏ, ਠੀਕ ਹੈ ਜੀ, ਕਿਉਂਕਿ ਇਹਦਾ ਕੱਪੜਾ ਨਾ ਬਹੁਤ ਹੀ ਸੌਫਟ ਆ। ਇਹ ਤਿੰਨੋਂ ਸੂਟ ਇੰਨੇ ਵਧੀਆ ਹੰਢਣ ਵਾਲਾ ਕੱਪੜਾ, ਜਿਵੇਂ ਮਰਜ਼ੀ ਤੁਸੀਂ ਧੋ, ਜਿਵੇਂ ਮਰਜ਼ੀ ਪਾਓ। ਜੇ ਆਪਾਂ ਮਹਿੰਗੇ ਸੂਟ ਬਣਵਾਉਂਦੇ ਆ, ਉਹਨਾਂ ਨੂੰ ਆਪਾਂ ਦੇਖੀ ਜਾਂਦੇ ਵੀ ਇਹਨੂੰ ਪਾਈਏ ਕਿ ਨਾ ਪਾਈਏ, ਇਹਨਾਂ ਨੂੰ ਜਿਵੇਂ ਮਰਜ਼ੀ ਆਪਾਂ ਘਰੇ ਵੀਅਰ ਕਰ ਸਕਦੇ ਹਾਂ, ਠੀਕ ਹੈ ਜੀ। ਤੇ ਇਹ ਤਾਂ ਹੈਗੀ ਸੀ ਆਪਣੇ ਸੂਟਾਂ ਦੀ ਵੀਡੀਓ, ਤੇ ਜਿਹੜੀ ਇਹ ਤੋਂ ਅਗਲੀ ਵੀਡੀਓ ਆਊਗੀ ਉਹ ਆਪਾਂ ਤੁਹਾਨੂੰ ਮੈਂ ਦਿਖਾਉਣੀ ਆ ਵੀ ਕਿਹੜੀ ਚੀਜ਼ ਦੀ ਆਊਗੀ, ਤੇ ਉਹ ਆਊਗੀ ਜੀ ਇਹਨਾਂ ਦੀ। ਇਹ ਦੇਖੋ ਜੀ, ਇਹ ਹੈਗੀਆਂ ਨੇ ਆਪਣੀਆਂ ਕੋਟੀਆਂ ਟਾਈ ਐਂਡ ਡਾਈ ਦੀਆਂ, ਤੇ ਇਹਨਾਂ ਵਾਸਤੇ ਵੀਡੀਓ ਆਪਾਂ ਅਗਲੀ ਪਾਵਾਂਗੇ, ਇਸ ਵੀਡੀਓ ਦੇ ਵਿੱਚ ਨਹੀਂ। ਤੇ ਇਹ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸੋਹਣੇ ਸੋਹਣੇ ਸੂਟ ਦੇਖਣ ਵਾਸਤੇ, ਕੋਟੀਆਂ, ਸਵੈਟਰ, ਸਕੀਵੀਆਂ ਵਾਸਤੇ, ਤੇ ਬੱਚਿਆਂ ਦੇ ਸੈੱਟ ਆਪਾਂ ਰੈਡੀ ਕਰਦੇ ਹਾਂ ਜੀ। ਤੁਸੀਂ ਵੀ ਜਿੱਦਾਂ ਹੁਣ ਸਰਦੀ ਦੇ ਵਿੱਚ ਭੈਣਾਂ ਬਹੁਤ ਕਾਹਲੀ ਕਰਦੇ ਨੇ ਕੋਟੀਆਂ ਸਵੈਟਰਾਂ ਨੂੰ, ਹੁਣ ਤੁਸੀਂ ਆਪਣੇ ਆਰਡਰ ਦੇ ਸਕਦੇ ਹੋ ਜੀ, ਤੇ ਆਪਾਂ ਸੋਹਣੀਆਂ ਸੋਹਣੀਆਂ ਕੋਟੀਆਂ ਤੁਹਾਡੇ ਵਾਸਤੇ ਬਣਾਵਾਂਗੇ। ਤੇ ਸੂਟਾਂ ਨੂੰ ਤੁਸੀਂ ਦੇਖ ਲਿਓ, ਧਿਆਨ ਨਾਲ ਦੇਖ ਲਓ ਤੁਸੀਂ, ਥੋੜ੍ਹਾ ਜਿਹਾ ਜ਼ੂਮ ਕਰਕੇ ਦਿਖਾ ਦਿਓ, ਨੇੜੇ ਕਰਕੇ ਦਿਖਾ ਦਿਓ। ਇਹ ਦੇਖੋ ਇਦਾਂ ਦਾ ਕੱਪੜਾ, ਤੇ ਲਾਈਨਿੰਗ ਮੈਂ ਕਿਸੇ ਸੂਟ 'ਚ ਨਹੀਂ ਲਵਾਈ ਹੈਗੀ। ਦੇਖੋ, ਇਹ ਦੇਖੋ ਕਿੰਨਾ ਸੋਹਣਾ ਸੌਫਟ ਕੱਪੜਾ ਪਿਆ ਇਹ, ਤੇ ਇਹਨੂੰ ਵੀ ਨਹੀਂ ਲਾਈਨਿੰਗ ਦੀ ਜ਼ਰੂਰਤ ਹੈਗੀ, ਕਿਉਂਕਿ ਸੂਟ ਪਹਿਲਾਂ ਹੀ ਮੋਟੇ ਹੁੰਦੇ ਨੇ, ਜ਼ਿਆਦਾ ਪਤਲੇ ਸੂਟ ਨਹੀਂ ਹੈਗੇ ਇਹ। ਠੀਕ ਹੈ, ਤੁਸੀਂ ਖੜ੍ਹ ਜਾਓ। ਠੀਕ ਹੈ ਜੀ, ਫਿਰ ਅੱਜ ਦੀ ਵੀਡੀਓ 'ਚ ਬਸ ਇੰਨਾ ਹੀ ਹੈ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਕੱਲ੍ਹ ਨੂੰ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਕੋਟੀਆਂ ਦੀ ਵੀਡੀਓ। ਤਦ ਤੱਕ ਲਈ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਉਂਦੇ ਵਸਦੇ ਰਹੋ ਜੀ।